ਆਏ ਹੋਏ ਹੋਏ, ਇਹ ਐ ਹੁਸਨ ਦਾ ਹਥਿਆਰ।
ਸ਼ਰਮਾਂਦੇ ਆ। ਚਾਲੂ ਕਰ ਲਾ।
ਸੋ ਹੁਣ ਅੱਜ ਤੁਹਾਨੂੰ ਸਟਾਕ ਵਿਖਾਉਂਦੇ ਆ ਜਿਹੜਾ ਸਾਡੇ ਕੋਲ ਇਸ ਟਾਈਮ ਗੁੱਡੀਆਂ ਦਾ ਹੈਗਾ ਵਾ। ਫਿਲਹਾਲ ਤੇ ਕਾਫੀ ਕਾਫੀ ਵੇਚ ਗਏ ਹੋਏ ਆ। ਆ ਜਾ, ਤੈਨੂੰ ਚੋਰ ਪੈਂਦੇ ਆ। ਆਹਾ, ਗੁੱਸਾ ਚੜਿਆ ਮੁੰਡੇ ਨੂੰ ਪੂਰਾ।
ਨਾਲੇ ਜਾਣੇ ਸਾਈਜ਼ ਕਰ ਲੋ।
ਹਾਂ, ਇੱਧਰ ਕੀ ਹੋਣ ਡਿਆ? ਇੱਧਰ ਕੀ ਹੋਣ ਡਿਆ? ਕੀ ਹੋ ਕੀ ਰਿਹਾ?
ਉਹ ਇਹਦੇ ਦੰਦ ਦੰਦ ਬਾਹਰ ਅੰਦਰ।
ਜਿਹੜੇ ਤੇ ਮੇਰੇ ਨਾਲ ਕਾਫੀ ਦੇਰ ਤੋਂ ਜੁੜੇ ਆ, ਉਹਨਾਂ ਨੂੰ ਪਤਾ ਹੋਏਗਾ ਕਿ ਮੇਰੇ ਪਾਪਾ ਗੁੱਡੀਆਂ ਦਾ ਕੰਮ ਕਰਦੇ ਨੇ। ਮਤਲਬ ਆ ਵੱਡੇ ਵੱਡੇ ਪਤੰਗ ਜਿਹੜੇ ਦੇਖ ਰਹੇ ਆ, ਇਹ ਮੇਰੇ ਪਾਪਾ ਤੇ ਮੇਰੇ ਚਾਚੇ ਦੇ ਦੋ ਮੁੰਡੇ ਜਿਹੜੇ ਮੇਰੇ ਕਜ਼ਨ ਆ, ਜਿਹੜਾ ਤੁਸੀਂ ਦੇਖ ਰਹੇ ਹੋ ਵੀਡੀਓ ਵਿੱਚ, ਇਹ ਸਾਰੇ ਮਿਲ ਕੇ ਬਣਾਉਂਦੇ ਨੇ ਤਿੰਨੋਂ ਜਾਣੇ। ਇਹ ਕੋਈ ਬਾਹਰੋਂ ਨਹੀਂ ਬਣਾਏ ਹੋਏ, ਇਹ ਸਾਰੇ ਹੈਂਡਮੇਡ ਆ, ਹੱਥਾਂ ਨਾਲ ਸਾਰਾ ਕੰਮ ਕੀਤਾ ਜਾਂਦਾ ਆ। ਤੇ ਜਿਹੜੇ ਪੁਰਾਣੇ ਉਹਨਾਂ ਨੂੰ ਪਤਾ ਹੋਏਗਾ, ਜਿਹੜੇ ਨਵੇਂ ਜੁੜੇ ਆ ਤੇ ਬਹੁਤ ਬਹੁਤ ਦਿਲੋਂ ਸਵਾਗਤ ਆ ਤੁਹਾਡਾ ਮੇਰੇ ਇਸ ਚੈਨਲ ਦੇ ਉੱਤੇ। ਨਵੇਂ ਵਾਲਿਆਂ ਵਾਸਤੇ ਤੇ ਉਹਨਾਂ ਨੂੰ ਵੀ ਦੱਸ ਦਈਏ ਤੇ ਇਹ ਗੁੱਡੇ ਕਿਵੇਂ ਬਣਦੇ ਆ। ਹੁਣ ਜਿਵੇਂ ਤੁਸੀਂ ਆਹ ਬਾਂਸ ਦੇਖ ਰਹੇ ਹੋ, ਜਿਹੜੇ ਵੱਡੇ ਬਾਂਸ ਹੁੰਦੇ ਆ ਉਹਨਾਂ ਨੂੰ ਪਹਿਲਾਂ ਕੱਟ ਕੇ, ਮਤਲਬ ਬੜੇ ਤਿੱਖੇ ਔਜ਼ਾਰ ਜਿਹਨੂੰ ਕਹਿ ਦਿੰਦੇ, ਉਹਨਾਂ ਦੇ ਨਾਲ ਪਹਿਲਾਂ ਕੱਟਿਆ ਜਾਂਦਾ। ਤੇ ਇਹ ਵੀ ਆਪਣੇ ਹੱਥੀਂ ਮੇਰੇ ਪਾਪਾ ਕੰਮ ਕਰਦੇ ਆ। ਸੋ ਬਾਰਗੇਨਿੰਗ ਕਰਨ ਵਾਲੇ ਬਹੁਤ ਈਜ਼ੀਲੀ ਕਰ ਲੈਂਦੇ, ਪਰ ਸਾਨੂੰ ਪਤਾ ਕਿੰਨੀ ਮਿਹਨਤ ਲੱਗਦੀ ਹੈ ਪਿੱਛੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇੱਥੇ ਕੀ ਹੋਇਆ ਸੀ ਜੋ ਮੱਥੇ ਤੇ ਹੱਥ ਮਾਰ ਰਹੀ, ਕਿਉਂਕਿ ਵੀਡੀਓ ਨਹੀਂ ਸਹੀ ਬਣਾਉਂਦੇ ਤੇ ਮੈਨੂੰ ਬਹੁਤ ਕਲਪਾਉਂਦਾ ਆ ਇਹ, ਤੇ ਕੁੱਟ ਵੀ ਬਹੁਤ ਖਾਂਦਾ ਆ। ਕੁੱਟ ਵੀ ਕਾਹਦੀ, ਭੈਣ ਭਰਾਵਾਂ ਦਾ ਪਿਆਰ ਹੀ ਹੁੰਦਾ। ਇਹ ਜਿਹੜੇ ਵੈਸੇ ਤੁਸੀਂ ਗੁੱਡੇ ਦੇਖਦੇ ਪਏ ਨਾ, ਇਹ ਸਾਰੇ ਹੈਗੇ ਨੇ ਬਾਰਾਂ ਤਾਵੇ ਦੇ, ਤੇ ਇਹ ਸਾਰੇ ਡਿਜ਼ਾਈਨ ਇਹਨਾਂ ਨੇ ਮਿਲ ਕੇ ਹੀ ਪਾਏ ਹੋਏ ਨੇ। ਤੇ ਮੈਂ ਕਿਹਾ ਚਲੋ ਤੁਹਾਨੂੰ ਡਿਜ਼ਾਈਨ ਦਿਖਾ ਦਈਏ। ਵੈਸੇ ਮੈਂ ਸੋਚਿਆ ਸੀ ਕਿ ਡੇਲੀ ਵਲੋਗ ਬਣਾਵਾਂਗੇ ਜਾਂ ਕਿੱਦਾਂ ਬਣਾਉਂਦੇ ਗੁੱਡੇ, ਬਟ ਇਸ ਵਾਰੀ ਸ਼ਡਿਊਲ ਬਹੁਤ ਜ਼ਿਆਦਾ ਟਾਈਟ ਹੀ, ਤੇ ਹਰ ਵਾਰ ਦੀ ਤਰ੍ਹਾਂ ਮੈਂ ਇਸ ਵਾਰੀ ਫਿਰ ਵਲੋਗ ਵਾਸਤੇ ਲੇਟ ਆ, ਕਿਉਂਕਿ ਲੋਹੜੀ ਲੰਘ ਚੁੱਕੀ ਹੋਈ ਹੈ। ਪਰ ਮੈਨੂੰ ਉਮੀਦ ਆ ਜਿਹੜੀ ਮੇਰੀ ਜਨਤਾ ਹੈ ਉਹ ਜ਼ਰੂਰ ਦੇਖੇਗੀ।
ਕੁਛ ਰੱਖਿਆ ਨਹੀਂ ਆਪਾਂ।
ਇਹ ਉਧਰ ਰੱਖ ਲੈ, ਪਰ ਕੁਛ ਰੱਖ ਦੇ ਉਧਰ।
ਹੈ ਆ ਆ ਕਰ ਦਾਂਗੇ ਨਾ ਇਹਨੂੰ।
ਤੇ ਫਟੇ ਕੋ ਤੁਹਾਡੇ ਲਾਂਤੀ ਹੋਈ ਹੈ।
ਉਹ ਬੱਤੀ ਬੰਦ ਕਰ ਦੀ ਇਹਨੇ ਮਤਲਬ ਪਿੱਛੇ ਬੱਤੀ ਤੇ ਨਹੀਂ ਕਰਦੀ ਬੰਦ।
ਹੁੰਦੀ ਲੋਹੜੀ ਪ੍ਰੈਕਟਿਸ ਇੱਧਰ ਵੇਖ।
ਓਏ ਓਏ ਕਾਕੇ ਮੈਂ
ਆ ਗਿਆ ਗਿਆ।
ਬੱਤੀ ਆ ਗਈ।
ਗੁੱਡੀ ਪਾੜ ਜਾਣੀ ਉਹਨੇ ਸਾਰੀ। ਇਹ ਜੋਗਾ ਤਮਾਸ਼ ਨਹੀਂ ਕਰਦੇ, ਤਮਾਸ਼ ਦੀ ਗੁੱਡੀ ਪਾੜ ਜਾਣੀ।
ਜੇ ਇੱਕ ਵੀ ਗੁੱਡੀ ਪਾਟੀ ਤੇ ਇਹਨਾਂ ਦੀ ਇੰਨੀਆਂ ਚਪੇੜਾਂ ਪੈਣੀਆਂ ਨਾ ਦੋਵਾਂ ਦੇ।
ਬਾਅਦ ਚੋਂ ਬਦਦੁਆ ਦੇਣ ਡਿਆ, ਉਹ ਕਹਿੰਦਾ ਰੱਬ ਕਰੇ ਰਾਤ ਨੂੰ ਭੱਜ ਪਿਆ ਕਹਿੰਦਾ।
ਇਹ ਨਾ ਮੈਂ ਦੰਦਲ ਦੇ ਹੋਣੇ ਚਪੇੜਾ
ਕੌਣ?
ਤੇਰੇ ਨਾਲ ਦੀ।
ਪਏ ਮੈਂ ਦੰਦ ਟੁੱਟੇ ਨੇ ਇਹਦੇ।
ਹੋ ਹੋ
ਉਹ ਬਦਦੁਆ ਦੇਣ ਡਿਆ ਮੈਨੂੰ, ਕਹਿੰਦਾ ਰੱਬ ਕਰੇ ਰਾਤ ਨੂੰ ਭੱਜ ਹੀ ਜਾਵੇ ਕਹਿੰਦਾ।
ਉਹ ਗੁੱਡਾ ਪਾੜੀ ਜਾਂਦਾ ਇੱਧਰੋਂ।
ਯਾਰ ਪੜਿਆ ਵਾ ਐਵੇਂ ਹੀ ਆ ਕੀ ਇਹਨਾਂ
ਪੈਕ ਕਰਤਾ ਹੀ।
ਵੇਲਾ ਸਾਰੇ ਪਾਸੇ ਗੁੱਡੇ, ਜਦ ਪਤਾ ਨਹੀਂ ਬੈਠਣ ਦੀ ਜਗ੍ਹਾ ਕਿੰਨੇ ਕਿਹਾ ਸੀ ਘੁਸੜ ਕੇ ਬੈਠਣ ਲਈ।
ਉਹ ਯਾਰ, ਇਹਨਾਂ ਨੇ ਹਿਲਾਤਾ ਸਾਰਾ ਕੁਝ।
ਹੁਣ ਕੋਈ ਬੋਲਿਓ ਨਾ, ਦੱਸਦਾ ਮੈਂ ਪੰਜਾਬੀ ਚ। ਗਗਨ, ਮੈਂ ਬੋਲਣ ਲੱਗੀ ਆ। ਹਾਂ, ਕੀ ਬੋਲਣ ਲੱਗੀ ਆ? ਜਿਵੇਂ ਕਿ ਤੁਹਾਨੂੰ ਪਤਾ ਵਾ ਕਿ ਸਾਡਾ ਗੁੱਡੀਆਂ ਬਣਾਉਣ ਦਾ ਕੰਮ ਹੈਗਾ ਆ, ਕਈ ਇਹਨੂੰ ਪਤੰਗਾ ਵੀ ਕਹਿੰਦੇ ਆ। ਸਾਡੇ ਕੋਲ ਮਤਲਬ ਅਸੀਂ ਛੋਟੀਆਂ ਗੁੱਡੀਆਂ ਬਣਾ ਲਈ, ਛੋਟੀਆਂ ਵੀ ਬਣਾ ਲਈਦੀਆਂ ਵਾ, ਛੇ ਤਾਵਾ ਵੀ ਤੇ ਬਾਰਾਂ ਤਾਵਾ ਵੀ। ਤੇ ਅੱਜ ਸਾਡਾ ਪਾਰਸਲ ਚੱਲਿਆ। ਇਹ ਸਰ ਤੁਹਾਨੂੰ ਦੱਸਣਗੇ ਪਾਰਸਲ ਕਿੱਥੇ ਚੱਲਿਆ। ਸਰ ਪਲੀਜ਼ ਬੇਨਤੀ।
ਇਹ ਪਾਰਸਲ ਸਾਡਾ ਚੱਲਾ ਜੀ ਲੁਧਿਆਣੇ।
ਅੱਛਾ ਜੀ, ਕਿੰਨੀਆਂ ਗੁੱਡੀਆਂ ਵੈਸੇ ਇਹਦੇ ਚ?
ਇਹਦੇ ਵਿੱਚ ਪੰਜ ਸੌ ਗੁੱਡੀ।
ਓਕੇ, ਸੀਰੀਅਸਲੀ ਕਿੰਨੀ ਗੁੱਡੀ ਅੱਜ?
ਇਹ ਚਾਰ ਸੌ ਗੁੱਡੀ।
ਆਹ ਮੁੰਡਾ ਕਹਿੰਦਾ ਪੰਜ ਸੌ ਆ, ਤੁਸੀਂ ਕਹਿੰਦੇ ਚਾਰ ਸੌ ਆ।
ਪੰਜ ਸੌ ਆ ਉਹ ਸੌ ਬਈ, ਸੌ ਆ ਬਈ।
ਆ ਪਾਸਾ ਸੋਲਾਂ ਕਿੱਥੇ ਪੈਣਾ
ਉਹ ਅੱਛਾ, ਸੌਰੀ, ਮਾਈ ਮਿਸਟੇਕ।
ਸੌ ਇੱਧਰ ਪਈ ਆ।
ਬਾਕੀ ਤਾਂ ਸਮਝ ਆਉਂਦੀ, ਇਹਨਾਂ ਨੂੰ ਕਿਹੜੀ ਗੋਲੀ ਖਵਾਈ, ਮੈਨੂੰ ਇਹ ਸਮਝ ਨਹੀਂ ਆਉਂਦੀ। ਹੈਂ
ਇਹ ਬਾਂਦਰ ਨੂੰ ਫੜ ਕੇ ਬਾਂਦਰ ਤੋਂ
ਹੈ, ਬਾਕੀ ਤੇ ਸਮਝ ਆਉਂਦਾ, ਤੇਰਾ ਨੱਕ ਨੂੰ ਲੀਕ ਕਰਦਾ ਪਿਆ ਤੇਰਾ ਨੱਕ।
ਉਹ ਨੱਕ ਨੱਕ ਸਾਫ਼ ਕਰੀ ਜਾਂਦਾ ਤੇਰੀ ਸੋਲ ਨਾਲ।
ਵੇਲਾ ਤੇਰੇ ਸਟੋਲ ਦੇ ਨਾਲ ਨੱਕ ਸਾਫ਼ ਕਰੀ ਜਾਂਦਾ ਈ।
ਹਾਏ ਹਾਏ ਹਾਏ, ਨੱਕ ਸਾਫ਼ ਕਰਨ ਡਈ।
ਪਤਾ ਵੀ ਨਹੀਂ ਕੀਤਾ ਸੀ ਹੁਣ ਵੀ ਨਹੀਂ ਕੀਤਾ।
ਹਾਏ ਹਾਏ ਹਾਏ,
ਮੈਂ ਕਹਿੰਦੇ ਪਏ
ਵੈ ਨਹੀਂ, ਵੈਸੇ ਕਹਿਣ ਨੂੰ ਅਸੀਂ ਇੱਥੇ ਕਮੇਟੀ ਕਰਨ ਡਏ ਆ।
ਭਾਈ ਜੀ ਵੇਖਿਆ ਬਿੱਲੂ ਮਸ਼ੀਨ ਲਵਾਣੀ ਦਿੰਦਾ ਸੀ।
ਕੀ ਕਹਿ ਸਕਦੇ ਇਹਨਾਂ ਨੂੰ? ਕੱਲੇ ਹੱਸੀ ਜਾਂਦੇ ਪੂਰੇ ਨਜ਼ਰ ਕਰਾਏ।
ਇਹਨਾਂ ਨੂੰ ਕੁਛ ਨਹੀਂ ਕਿਹਾ ਜਾਂਦਾ। ਇਹ ਘਰਾਂ ਨਾਲ ਖੁੱਲੀਆਂ ਵਾਗਾਂ ਖੁੱਲੀਆਂ ਇਹਨਾਂ ਦੀਆਂ। ਇਹਨਾਂ ਦੇ ਘਰ ਦੇ ਇਹਨਾਂ ਨੂੰ ਸਮਝਾਉਂਦੇ ਨਹੀਂ ਮਸਾ ਇਹਨਾਂ ਨੂੰ।
ਘਰੋਂ ਕੱਢੇ ਨੇ।
ਹਾਂ, ਸਹੀ ਹੈ।
ਘਰੋਂ ਕੱਢੇ ਨੇ, ਪੈਰੋਂ ਵੱਡੇ ਨੇ।
ਆਹਾ, ਗੁੱਸਾ ਚੜਿਆ ਮੁੰਡੇ ਨੂੰ ਪੂਰਾ। ਇੱਧਰ ਕੀ ਹੋਣ ਡਿਆ? ਇੱਧਰ ਕੀ ਹੋਣ ਡਿਆ? ਕੀ ਹੋ ਕੀ ਰਿਹਾ?
ਉਹ ਇਹਦੇ ਦੰਦ ਦੰਦ ਬਾਹਰ ਅੰਦਰ ਕਰਨੇ।
ਨਾ ਕਰ ਐਵੇਂ ਹੀ ਆ।
ਓਏ, ਜਸਟ ਦਾ ਭੈਣ ਭਰਾਵਾਂ ਵਾਲੀ ਥਿੰਗ, ਜਦੋਂ ਆਪਸ ਚ ਏਦਾਂ ਦੂਜੇ ਦਿਲਾਂ ਵਾਂਗੂ ਲੜਦੇ ਆ।
ਚਲੋ ਆਇਓ ਬਾਹਰ, ਬਾਹਰ ਆਇਓ।
ਆਓ ਸਰ ਆਓ, ਤੁਹਾਡਾ ਆਪਦਾ ਹੀ ਘਰ ਆ।
ਆਇਓ ਬਾਹਰ, ਆਇਓ ਬਾਹਰ।
ਕੋਈ ਗੱਲ ਨਹੀਂ ਹੁੰਦੀ ਹੈਗੀ ਮੇਰੇ ਘਰ 'ਚ।
ਆਪਾਂ ਰੇੜੀਆਂ ਵੇਖੀਆਂ ਨੀ ਖੁੱਲੀਆਂ?
ਹਾਂਜੀ, ਦੁਬਾਰਾ ਬੋਲਨੀ।
ਆਪਾਂ ਰੇੜੀਆਂ ਵੇਖੀਆਂ ਖੁੱਲੀਆਂ ਮੋੜ ਤੇ?
ਕਿਹੜੀਆਂ ਰੇੜੀਆਂ ਸਰ?
ਮੋੜ ਤੇ।
ਇਹ ਸਾਰੇ ਚੈਨਲ ਸਬਸਕ੍ਰਾਈਬ ਕਰ ਲਓ।
ਨਾਲੇ ਜਾਨ ਸਾਇੰਸ ਕਰ ਲੋ,
ਹਾਂ, ਤੇ ਫੋਲੋ ਵੀ ਕਰ ਲਓ।
ਫੋਲੋ ਵੀ ਕਰ ਲੋ।
ਬਸ ਤੂੰ ਕਹਿਤਾ, ਹੁਣ ਹੋ ਗਏ। ਕਿ ਵਲੋਗ ਵੇਖਣਾ ਨਾ ਭੁੱਲਿਓ।
ਲੋਕ ਫੁੱਲ ਨਾ ਵੇਖਿਓ,
ਵਲੋਗ ਨਾ ਵੇਖਿਓ।
ਬਲੋਕ ਨਾ ਭੁੱਲਿਓ,
ਹਾਂ, ਕਹਿ ਮੇਰਾ ਵਲੋਗ
ਨਾ ਭੁੱਲਿਓ।
ਆ। Very good.
ਸੋ ਜੀ ਇਹ ਹੁਣ ਜਿਹੜੇ ਗੁੱਡੇ ਤੁਸੀਂ ਦੇਖ ਰਹੇ ਆ, ਇਹ ਵੀ ਚੱਲੇ ਨੇ ਐਜ਼ ਅ ਪਾਰਸਲ ਕਹਿ ਸਕਦੇ ਆ, ਮਤਲਬ ਪੁਤਲੀ ਘਰ ਦੇ ਲਾਗੇ ਗੁੱਡੇ ਦੇਣ ਚੱਲੇ ਸੀ ਟੈਂਪੂ ਦੇ ਵਿੱਚ। ਇਹ ਵੀਡੀਓਜ਼ ਮਤਲਬ ਥੋੜ੍ਹੇ ਥੋੜ੍ਹੇ ਦਿਨ ਦੀਆਂ ਵਾ, ਜੋ ਮੈਂ ਸਾਰੀਆਂ ਕੰਬਾਈਨ ਕੀਤੀਆਂ ਵਾ।
ਕੀ ਹਾਲ ਚਾਲ ਭਾਜੀ, ਠੀਕ ਠਾਕ ਹੋ?
ਵਧੀਆ ਵਧੀਆ।
ਵਧੀਆ।
ਬਣਾਓ ਦੀਦੀ, ਬਣਾਓ।
ਬਣਾਉਂਦੇ ਆ ਭਾਜੀ, ਤੁਸੀਂ ਕਹਿ ਤਾ ਬਸ ਆਪਾਂ ਬਣਾ ਦੇਣੀ ਹੁਣ।
ਕਿੱਥੇ ਜਾਣੇ ਆ?
ਗੁੱਡੇ ਕਿੱਥੇ ਜਾਣੇ ਇਹ ਤੇ ਮੈਨੂੰ ਵੀ ਨਹੀਂ ਪਤਾ ਵੈਸੇ। ਇਹ ਤੇ ਤੁਹਾਨੂੰ ਭਾਜੀ ਗੁੱਡਿਆਂ ਦੇ ਮਾਲਕ ਹੀ ਦੱਸ ਸਕਦੇ ਆ ਜਿਹੜੇ ਲੈ ਕੇ ਜਾ ਰਹੇ ਆ।
ਸਾਈਡ ਹੋ ਜੀ, ਸਾਈਡ ਹੋ ਜਾਓ।
ਸਾਈਡ ਹੋ ਗਏ ਭਾਜੀ, ਤੁਸੀਂ ਕਹਿ ਤਾ ਬਸ ਆਪਾਂ ਸਾਈਡ ਹੋ ਗਏ। ਕਿੱਥੇ ਜਾਣਾ? ਪੁਤਲੀ ਘਰ। ਗੁੱਡਿਆਂ ਦੇ ਮਾਸਟਰ। ਇੰਨਾ ਵੇਲਾ ਨਹੀਂ ਆ, ਇਹ ਤੋਂ ਜ਼ਿਆਦਾ ਵਿਹਲਾ ਹਨਾ। ਦੱਸੋ ਭਾਜੀ।
ਘਰ ਲੱਗੇ, ਪੁਤਲੀ ਘਰ ਲੱਗੇ, ਕੀ ਘਰ ਚੱਲੇ?
ਭੁੱਕੀ ਘਰ ਲੱਗ ਭੁੱਕੀ ਘਰ ਚੱਲੇ ਭਾਜੀ। ਕਿੱਥੇ ਚੱਲੇ ਗੁੱਡੇ ਲੱਗ ਗਿਆ ਪਤਾ ਤੁਹਾਨੂੰ?
ਪੁੱਤਰੀ ਘਰ।
ਯਾ ਪੁਤਲੀ ਘਰ ਚੱਲੇ, ਪੁਤਲੀ ਘਰ ਭਾਜੀ। ਉਹਨੇ ਪੁਤਲੀ ਘਰ ਗਿਆ ਭਾਜੀ।
ਪੁਤਲੀ ਘਰ ਲੱਗੇ ਚੱਲੇ ਨੇ, ਜਾ ਕੇ ਤੁਹਾਨੂੰ ਦਿਖਾ।
ਠੀਕ ਹੈ।
ਹੋਰ
ਪੁਤਲੀ ਘਰ ਹੈਗੇ ਨਾ ਅਜੇ ਬਾਬਾ ਪਏ ਨਾ।
ਹਾਂ ਬੇ ਬੇ
ਬਾਕੀ ਆਵਾਂਗਾ ਮੈਂ ਫਿਰ।
ਅੱਛਾ, ਲੋਕੀ ਕਹਿੰਦੇ ਸੀ ਕਿ ਆ ਗੁੱਡੇ ਕੌਣ ਉਡਾਉਂਦਾ? ਵੇਲੋ ਉਡਾਣ ਵਾਲੇ ਏਡੇ ਏਡੇ ਵੱਡੇ ਵੀ ਉਡਾਉਂਦੇ ਆ, ਟੈਂਪੂ ਤੇ ਲਿਜਾਂਦੇ ਵੀ ਆ, ਪਰ ਬਾਅਦ ਚ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਸ਼ੌਂਕ ਕੋਈ ਵੱਡਾ ਛੋਟਾ ਨਹੀਂ ਹੁੰਦਾ। ਵਾਹ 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 ਵਾਹ। ਗੋਰਾ ਉਸਤਾਦ ਜੀ, ਗੋਰੇ
ਹਾਂਜੀ,
ਇੱਧਰ ਆਇਓ। ਸਰ, ਮੈਨੂੰ ਕਿਸੇ ਨੇ ਕਿਹਾ ਸੀ ਕਿ ਏਡੇ ਵੱਡੇ ਵੱਡੇ ਗੁੱਡੇ ਕੌਣ ਉਡਾਉਂਦਾ ਵਾ, ਐਸਾ ਕਿਹੜਾ ਇਨਸਾਨ ਮਹਾਨ ਵਾ, ਦੱਸੋ।
ਆਹੀ ਆਪ ਬਣਾਈਦਾ ਵਾ।
ਹਾਂ, ਕੀ ਮਤਲਬ ਕਿੱਦਾਂ ਉੱਡਦੇ ਕਹਿੰਦੇ ਅਹ, ਰੱਸਾ ਰੱਸਾ ਬੁਲਾ- ਮੰਗਾਈਦਾ ਵਾ?
ਨਹੀਂ, ਰੱਸਾ ਨਹੀਂ।
ਓਏ ਪੂਰੇ ਰਾਜ ਥੋੜੀ
ਨਹੀਂ, ਪਾਕੀ ਪਾਕੀ ਪਾਕਿਸਤਾਨ ਤੋਂ ਮੰਗਾਇਆ ਵਾ ਡਮਰੂ ਅਸੀਂ।
ਰਾਜ ਦੀ ਗੱਲ ਨਹੀਂ ਕਰੀਦੀ ਹੁੰਦੀ, ਰਾਜ ਨਹੀਂ ਦੱਸੀਦਾ ਹੁੰਦਾ।
ਇਹ ਪਾਕਿਸਤਾਨ ਤੋਂ ਡਮਰੂ ਮੰਗਾਇਆ ਵਾ।
ਮੈਂ ਤੈਨੂੰ ਕਿਹਾ ਡੈਡੀ ਡੈਡੀ ਓ ਡੈਡੀ ਓਏ
ਹਾਂਜੀ, ਸਪਲਾਈ ਸਪਲਾਈ ਤਿਆਰ ਰਹੀ ਹੈ।
ਸਪਲਾਈ ਹੋ ਰਹੀ ਗੁੱਡਿਆਂ ਦੀ। ਨਹੀਂ, ਮੇਰੀ ਗੱਲ ਸੁਣੋ, ਮਤਲਬ ਮੈਨੂੰ ਕਮੈਂਟ ਆਇਆ ਸੀ ਕਿ ਆ ਵੱਡੇ ਜਿਹੜੇ ਏਡਾ ਬਾਰਾਂ ਤਾਵੀ ਗੁੱਡਾ ਵਾ, ਇਹ ਉਡਾਉਂਦਾ ਕੌਣ ਹੋਊਗਾ?
ਇਹ ਇਨਸਾਨ ਦਾ ਇਨਸਾਨ ਹੀ,
ਕਈ ਨਾ ਆਪਣੇ ਵਰਗੇ ਮੈਂ ਤੈਨੂੰ ਕਹਿ ਦਿੰਦਾ।
ਆਹੋ ਭਰਾਵਾ, ਹੁਣ ਕਈ ਹੁੰਦੇ ਜਿਹੜੇ ਵਿਚਾਰੇ ਪੰਜ ਵਜੇ ਗੁੱਡੀ ਉਡਾਉਣ ਲੱਗੇ ਵੀ ਸੋਚਦੇ, ਹੁਣ ਸ਼ੌਕ ਦੀ ਗੱਲ ਆ, ਬਾਰਾਂ ਤਾਵਾ ਵੀ ਕੋਈ ਉਡਾ ਨਹੀਂ ਦਿਆ।
ਬਿੱਲੂ ਨੂੰ, ਬਿੱਲੂ ਨੂੰ।
ਆਹੀ ਆਹੀ ਆਪ ਢਾਈਦਾ ਵਾ,
ਸ਼ੌਂਕ ਦਾ ਕੋਈ ਮੁੱਲ ਨਹੀਂ।
ਆਹੋ,
ਧਾਗੇ ਲਈ ਡੋਨਾ ਢਾਈਦਾ ਬਲੈਕ ਪੈਂਥਰ ਦਾ ਕੋਟ।
ਸੱਚੀ ਗੱਲ ਆ।
ਆਹ ਬਲੈਕ ਪੈਂਥਰ, ਬਲੈਕ ਪੈਂਥਰ ਹੈਗਾ ਵਾ ਢਾਈ ਸੌ ਸਾਢੇ ਤਿੰਨ ਸੌ ਰੁਪਏ ਦਾ ਹੈਗਾ, ਸਾਡੇ ਕੋਲ ਮਿਲ ਸਕਦਾ।
ਅੱਛਾ, ਮਿਲ ਸਕਦਾ ਸਰ? ਮੈਨੂੰ ਦਿਖਾਓ ਪਲੀਜ਼।
ਉਹ ਇਸ ਟਾਈਮ ਵਿਕ ਗਿਆ।
ਮੈਨੂੰ ਤਾਂ ਪਤਾ ਨਹੀਂ ਸਾਡੀ ਦੁਕਾਨ ਤੇ ਉਹ ਵੀ ਹੈਗਾ। ਗੁੱਡੇ ਆਪਣੇ ਸਿੰਘਾਸਨ ਤੇ ਬਿਰਾਜਮਾਨ ਹੋ ਚੁੱਕੇ ਨੇ ਤੇ ਅਸੀਂ ਦੁਕਾਨ ਦੇ ਵਿੱਚ ਵੀ ਆ ਚੁੱਕੇ ਆ। ਇਹ ਹੈ ਚਿੰਟੂ ਔਰ ਇਹ ਹੈ ਮਿੰਟੂ।
ਇੱਕ ਘੰਟਾ।
ਤੂੰ ਕੌਣ ਆ?
ਮੁੰਡਾ।
ਉਹ ਦੋ ਮੁੰਡੇ।
ਅੱਛਾ, ਉਹ ਤਾਂ ਮੁੰਡੇ, ਤੂੰ ਮੁੰਡਾ ਨਹੀਂ ਆ?
ਅਸੀਂ ਵੀ ਮੁੰਡੇ ਆ।
ਅਸੀਂ ਵੀ ਮੁੰਡੇ ਆ। ਤੂੰ ਅਹੀਂ ਆ ਕਿ ਸਿੰਗਲ ਪਰਸਨ ਆ ਕਿ ਜ਼ਿਆਦਾ ਵਾ? ਪਹਿਲਾਂ ਤੇ ਆਹ ਦੱਸ। ਵੈਸੇ ਤੇ ਜਿੱਡੀ ਤੇਰੀ ਸਿਹਤ ਆ, ਤੂੰ ਲੱਗਦਾ ਜ਼ਿਆਦਾ ਹੀ ਆ।
ਹਾਂ,
ਅਸੀਂ ਕਹਿ ਨਹੀਂ ਯਾਰ, ਦੱਸ ਦੇਣੀ ਚਾਹੀਦੀ ਆ।
ਇਹੋ ਜਿਹੀ ਚੀਜ਼ ਨਾ ਇੰਟਰਨੈਟ ਤੇ ਦੱਸਿਓ।
ਰਾਜ ਦੀਆਂ ਗੱਲਾਂ ਥੋੜੀਆਂ ਬਾਹਰ ਦੱਸਾਂਗੇ ਤੇ ਫਿਰ ਪਤਾ ਲੱਗੇਗਾ ਕਿ ਦੁਨੀਆ ਤੇ ਕਿਹੋ ਕਿਹੋ ਜਿਹੇ ਬੰਦੇ ਆ।
ਵਿਊਜ਼ ਜ਼ਿਆਦਾ ਹੋਣੇ ਚਾਹੀਦੇ ਇੱਥੇ।
ਸੱਠ। ਆ ਜਸ਼ਨ ਵੀ ਆ ਗਿਆ ਵਾ ਨਾਲ ਲੈ ਜਾਣੋ।
ਡਿਜ਼ਾਈਨ ਚੈੱਕ ਕਰੋ ਪਿੱਛੇ ਵਾਲੇ। ਉਹ ਉਸਤਾਦ ਜੀ ਨੇ ਆਉਣਾ।
ਨਾਲ ਨਾਲ ਜਾਣੇ ਮੇਰੇ ਉਹ ਆਹੀ ਜਾਣਾ ਪਲਟੀ ਤੇ ਪਲਟੀ ਤੇ।
ਪੁਤਲੀ ਘਰ। ਇੱਕ ਦੋ ਤਿੰਨ
ਕਿਹੜੀ ਪਾਰਟੀ ਦੱਸ ਮੈਨੂੰ? ਤੈਨੂੰ ਬੁਲਾ ਕਿੰਨੇ ਲਿਆ
ਹੈਗੀ ਆ ਸਹੇਲੀ ਦੀ ਸਹੇਲੀ।
ਇਹਦੀ ਸ਼ਕਲ ਇੱਕ ਪਾਰਟੀ ਤੇ ਜਾਣ ਵਾਲੀ ਹੈਗੀ ਆ।
ਤੈਨੂੰ ਬੁਲਾ? ਓ ਮਾਈ ਗੋਡ ਡੈਡੀ, ਧੱਕੇ ਮਾਰੀ ਜਾਂਦੇ।
ਯਾਰ ਕਮੈਂਟ ਤੇ ਸਾਰੇ ਕਮੈਂਟ ਤੇ ਦੱਸੋ ਕਿ ਮੇਰੀ ਸ਼ਕਲ ਹੈਗੀ ਆ ਨਾ ਪਾਲਟੀਆਂ ਜਾਣ ਵਾਸਤੇ।
ਪਾਰਟੀ ਤੇ ਜਾਣ ਵਾਲੀ ਸ਼ਕਲ ਹੈ ਇਹਦੀ, ਦੱਸੋ।
ਬਿਲਕੁਲ ਨਹੀਂ। ਉਹ ਨਹੀਂ ਜਿਵੇਂ ਮੰਗ ਕੇ ਖਾਣ ਵਾਲੇ, ਜਿਹੜੇ ਬਿਨ ਬੁਲਾਈ ਪਾਰਟੀ ਤੇ ਜਾਣ ਵਾਲੇ, ਬਸ ਜਮਾ ਹੀ ਉਹੋ ਜਿਹਾ ਲੱਗਦਾ ਤੂੰ।
ਆਹੋ।
ਬਸ ਇੰਨੇ ਕਹਿਤਾ ਹੁਣ ਆਹੋ ਮਤਲਬ ਡਨ ਆ।
ਕਿੰਨਾ ਕਰਨਾ ਹੈਗਾ?
ਮੰਗ
ਡਨ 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 ਡਨ।
ਜੋ ਤੁਸੀਂ ਕਹਿ ਦੋ ਚੜ੍ਹਦੀ ਕਲਾ ਦਾ।
ਪੈਸੇ ਕਰਨਾ
ਬਿਨ ਬੁਲਾਏ ਮਹਿਮਾਨ ਬਣ ਕੇ ਚੱਲਣਾ। ਸੱਚੀ ਦੱਸ। ਕੈਮਰਾਮੈਨ ਜਲਦੀ ਫੋਕਸ ਕਰੋ ਕਰੋ। ਇਧਰੋਂ ਇੱਧਰ ਗੱਡੀ ਆਂਦੀ, ਇੱਧਰ ਹੋ ਜਾ। ਹੂੰ
ਵੀਹ
ਭਾਜੀ ਤੁਸੀਂ ਕਹਿ ਤਾਂ ਬਸ ਅਸੀਂ ਧਿਆਨ ਦੇ ਲਿਆ।
ਗੇਟ ਥੱਲੇ ਗੁੱਡੇ।
ਮੈਂ ਕਿਹਾ ਜੀ ਤੁਸੀਂ ਕਹਿ ਤਾਂ ਮੈਂ ਵੇਖ ਲਿਆ, ਬਸ ਤੁਸੀਂ ਜਿੱਦਾਂ ਕਹੋਗੇ ਉਦਾਂ ਹੀ ਹੋਊਗਾ ਭਾਜੀ।
ਵੀਹ ਸੱਠ ਹੋਏ।
ਸਰ ਮੈਂ ਜਾਣ ਸਕਤੀ ਹੂੰ क्या ਹੋ ਰਹਾ ਇਧਰ?
ਇਹ ਦੀਦੀ ਆਪਾਂ ਗੁੱਡੀਆਂ ਕੱਢਣ ਲੋਹੜੀ ਵਾਸਤੇ ਸਟਾਕ ਇਕੱਠਾ ਕਰਨੇ ਆ।
ਅੱਛਾ, ਲੋਹੜੀ ਨੂੰ ਵੈਸੇ ਕਿੰਨੇ ਦਿਨ ਪਏ ਅਜੇ?
ਮੈਨੂੰ ਲੱਗਦਾ ਲਗਭਗ ਸਤਾਈ ਅਠਾਈ ਦਿਨ ਤੇ ਹੈਗੇ ਹੀ ਆ ਘੱਟ ਤੋਂ ਘੱਟ।
ਸਤਾਈ ਅਠਾਈ ਦਿਨ ਲੋਹੜੀ ਨੂੰ ਹੈਗੇ ਆ ਤੇ ਵੇਖ ਲਓ ਸਟਾਕ ਚੈੱਕ ਕਰੋ ਜੋ ਇਕੱਠਾ ਹੋ ਰਿਹਾ।
ਕੱਟੋ ਯਾਰ ਤੁਹਾਨੂੰ ਪਤਾ ਫਿਰ ਕਰੇਜ਼ ਹੀ ਬੜਾ ਅੰਮ੍ਰਿਤਸਰ।
ਇਹ ਹਜੇ ਦੇ ਅੱਧੇ ਤੋਂ ਵੀ ਅੱਧਾ ਹੈ।
ਹਾਂ, ਹਜੇ ਤੇ ਅੱਧੇ ਤੋਂ ਵੀ ਅੱਧਾ ਵਾ। ਇੱਕ ਦਿਨ ਚ ਕਿੰਨੀ ਕਢਾ ਲੋਗੇ ਵੇ ਬਿਨਾ ਹੈ?
ਇੱਕ ਦਿਨ ਦੀਦੀ, ਚਾਰ ਦਿਨ ਆ। ਚਾਰ ਦਿਨ ਆ ਦੀਦੀ ਐਤਕੀ।
ਚਾਰ ਦਿਨ, ਓ ਮਾਈ ਗੋਡ। ਇੱਕ ਹਫਤਾ ਮਤਲਬ ਮੈਂ ਪੱਕੀਆਂ ਛੁੱਟੀਆਂ ਕਰਾਂ ਹਨਾ।
ਆਓ ਚਲੋ। ਉਹ ਪਰੀ ਨਹੀਂ ਪਰੀ ਪਰੀ ਮੁੱਕੀ ਹੈ।
ਸਹੀ ਆ। ਅੱਛਾ, ਉੱਪਰ ਵੀ ਪਏ ਹੋਏ ਆ। ਪਰੀ ਫਿਰ ਪਰਾ ਵੀ ਹੋਏਗਾ।
ਮੂਰੇ ਪੜੀਆਂ ਵੀ ਕੱਢ ਮੋ।
ਉਧਰ ਪਈ ਹੈ ਪਰੀ, ਇੱਧਰ ਵੇ, ਇੱਧਰ ਪਏ ਮਾਲ
ਪਰੀ ਬਾਹਰ ਨਿਕਲ ਪਰੀ।
ਆਵੇ ਇੱਧਰ ਪਿਆ।
ਅਰੇ ਪਰੀ ਬਾਹਰ ਨਿਕਲ, ਕਿੱਧਰ ਹੈ ਪਰੀ?
ਨਾ ਯਾਰ ਬੰਦਾ ਢਿੱਲਾ ਵਾ।
ਵੇਅਰ is ਪਰੀ? ਪਰਾ
ਇਹ ਬੰਦਾ ਢਿੱਲਾ ਵਾ।
ਹਾਂ, ਇਹਨੇ ਤੇਰੇ ਗੁੱਡੇ ਵੀ
ਮਾਮਾ
ਮੇਰੇ ਭਰਾ ਨੂੰ ਢਿੱਲਾ ਨਹੀਂ ਕਹਿਣਾ, ਮੈਂ ਦੱਸਾਂ।
ਲੈਣ ਕਰਨੇ।
ਬੂੰਦਲਾਂ ਹੀ ਆ ਬੰਦੇ ਨੇ ਤੇ ਇੱਧਰ ਉੱਧਰ ਨਹੀਂ
ਸਾਰਾ ਦਿਨ ਮਿਹਨਤ ਕਰਦਾ ਵਾ। ਉਹ ਗੱਲ ਵੱਖਰੀ, ਮਿਹਨਤ ਕਰਕੇ ਪੰਜ ਮਿੰਟ ਚ ਗੁੱਡਾ ਕਈ ਵਾਰੀ ਪਾੜ ਲੈਂਦਾ ਹੁੰਦਾ ਵਾ, ਜਿਵੇਂ ਪਤੰਗ ਪਾਟੀ ਸੀ। ਵੈਸੇ ਮੈਂ ਕਲਿੱਪ ਐਡ ਕਰੂੰਗੀ ਉਹਦੀ।
ਪਾੜੀ ਜਾਂਦੇ ਕੀ ਆ ਗੁੱਡੇ।
ਫਿਰ ਕੀ ਆ, ਫਿਰ ਕੀ ਆ, ਪੱਟ ਨਹੀਂ ਪੱਟਣਾ, ਗੁੱਡੇ ਪੱਟ ਲਈ ਬਣੇ, ਕਾਗਜ਼ ਹੁੰਦਾ ਹੀ ਪਾਟਣ ਲਈ ਆ ਹਨਾ।
ਇੱਕ ਸੌ ਅੱਸੀ ਸੌ ਇੱਕ ਸੌ ਅੱਸੀ ਹੋ ਗਏ।
ਪਹਿਲਾਂ ਦੋ ਸੌ ਕਰ ਲਈਏ ਨਾ ਇਕੱਠਾ, ਫਿਰ ਪੰਜਾਹ ਹੋਰ ਕੱਢ ਲੈਣੇ।
ਪਰੀ ਪਰੀ ਆ ਗਈ ਬਾਹਰ।
ਪੰਜਾਹ
ਵੀਹ ਵੀਹ ਪੰਜਾਹ ਵੀਹ
ਕਹਿੰਦੇ ਪਰੀਆਂ ਸੋਹਣੀਆਂ ਬੜੀਆਂ ਹੁੰਦੀਆਂ ਵਾ, ਵੇਖੀਏ।
ਮੂਰੇ ਪੜੀਆਂ ਕੱਢ।
ਪਰੀਆਂ ਹੀ ਹੈ।
ਲਗਭਗ ਉਹੀ ਸੇਮ ਹੀ
ਵਾਹ, ਇਹ ਪਰੀ ਆ ਕਿੱਥੋਂ ਦੀ?
ਬੜੇ ਬੜੇ ਕਿਆ ਕਿਆ
ਕੀ ਫੋਨ ਦੇ ਯਾਰ ਉਹਨੂੰ।
ਫੋਨ ਤਾਂ ਨਹੀਂ, ਆ ਮੈਂ ਤੈਨੂੰ ਫੋਨ ਕਰਾਂ, ਫੋਨ ਬੰਦ ਹੋਇਆ ਏ।
ਕਿਉਂ
ਸੋਹਣੇ ਮੁੰਡੇ
ਸੁਣ ਮੁੰਡੇ, ਆਏ ਹੋਏ ਹੋਏ ਆਏ ਹੋਏ ਹੋਏ, ਇਹ ਐ ਹੁਸਨ ਦਾ ਹਥਿਆਰ।
ਸ਼ਰਮਾਂਦੇ ਆ।
ਫੜ ਚਾਲੂ ਕਰ ਲਾ ਦੇ।
ਦੋ ਸੌ
ਦੋ ਸੌ ਹੋ ਗਏ, ਦੋ ਸੌ ਹੋ ਗਈ ਤੇ
ਦੋ ਸੌ ਗੁੱਡੀ ਹੋ ਗਈ ਆ।
ਦੋ ਸੌ ਹੋ ਚੁੱਕੀ ਜੇ।
ਇਹ ਇਹ ਕੁੜੀ ਨੂੰ ਲੋੜ ਹੈ।
ਪੰਜਾਹ ਹੋਰ ਕੱਢਣੀ ਆਪਾਂ ਇਹ। ਉਹ ਪੰਜਾਹ ਇੱਥੋਂ ਕੱਢ ਲਈ, ਇੱਥੋਂ ਕੱਢ ਲਓ ਯਾਰ।
ਤੈਨੂੰ ਬਲੌਕ ਕਰ ਦੋ।
ਹਾਂ, ਇਹਦੀ ਆਈਡੀ,
ਮਿਸਟਰ ਜਸ਼ੂ, ਮਿਸਟਰ ਜਸ਼ੂ ਮੇਰੀ ਆਈਡੀ ਹੈਗੀ ਹੈ ਤੇ ਫਰੈਂਡ ਰਿਕੁਐਸਟ ਭੇਜਿਓ ਜਰੂਰ।
ਮਿਸਟਰ ਜਸ਼ੂ
ਇਹਦੀ ਇੰਸਟਾ ਆਈਡੀ ਹੈ ਮਿਸਟਰ ਜਸ਼ੂ। ਵੱਧ ਤੋਂ ਵੱਧ ਜ਼ਿਆਦਾ ਜਾਣੇ ਹਾਂ ਬਲੌਕ ਕਰੋ, ਸਰਚ ਕਰਕੇ ਸਪੈਸ਼ਲੀ ਆਈਡੀ ਰਿਸਟ੍ਰਿਕਟ ਚ ਪਾ ਦਿਓ ਅਕਾਊਂਟ ਇਹਦਾ।
ਬਲੌਕ ਕਰੋ ਜਾ ਕੇ ਉਹਨੂੰ।
ਜਿਹੜੀ ਕੁੜੀ ਨੇ ਮੈਨੂੰ ਭਰਾ ਬਣਾਉਣਾ ਵਾ ਤੇ ਮੈਨੂੰ ਮੈਸੇਜ ਕਰ ਸਕਦੀ ਹੈ।
ਹਾਂ, ਇਹ ਜ਼ਰੂਰ ਕਰੋ।
ਹਾਂ, ਤੇ ਰੱਖੜੀ ਬੰਨਣ ਵੀ ਆ ਸਕਦੀ ਹੈ ਤੇ ਫਿਰ ਵਾਧੂ ਤੋਹਫੇ ਦਊਗਾ।
ਘਰ ਦਾ ਐਡਰੈਸ ਵੀ ਦੋ ਨਾਲ ਇਹਦੇ।
ਮੈਨੂੰ ਦਸ ਰੁਪਏ ਚੋਕਲੇਟ ਨਹੀਂ ਖਵਾਈ, ਤੁਹਾਨੂੰ ਭਾਵੇਂ ਖਵਾ ਦੇ ਹਨਾ।
ਹੋਰ ਕਿੰਨੇ ਚਾਹੀਦੇ ਬੰਡਲ?
ਉਹ ਜਿਹੜੀਆਂ ਸਟਾਕ
ਸਟਾਕ ਸਟਾਕ। ਅੱਛਾ, ਇਹ ਸਾਰੇ ਇਹ ਸਾਰੇ ਗੁੱਡੇ ਨਾ ਬੜੀ ਮਿਹਨਤ ਦੇ ਨਾਲ, ਇੱਧਰ ਨੂੰ ਕਰਿਓ, ਇਹਨਾਂ ਨੇ ਬਣਾਏ।
ਆ ਅੱਖਾਂ ਲਾਉਣ ਵਾਲੇ ਆ ਵਧੀਆ ਨੇ। ਚਾਲੀ ਚਾਲੀ
ਇੱਧਰ ਨੂੰ ਕਰੀ, ਇਹਨੇ ਬਣਾਏ। ਤੀਸਰਾ ਕਿੱਥੇ ਗਿਆ ਵੇਲੜ ਇਨਸਾਨ? ਇੱਧਰ ਆਈ। ਇਹਨੇ ਬਣਾਏ ਇਹਨੇ।
ਇਹ ਆ ਪਹਿਲੇ ਸਿਰੇ ਦੋ ਵਜੇ ਦੁਪਹਿਰੀ ਦੋ।
ਚਲੋ ਜੀ, ਮਾਲ ਪਹੁੰਚਣ ਲੱਗਾ ਪੁਤਲੀ ਘਰ। ਬਾਏ
ਕੱਪੜਾ ਲਏਗਾ ਤੂੰ ਚੌਂਕ ਜਾ ਕੇ ਫੋਨ ਕਰਦੀ।
ਸਰ, अच्छी तरह से माल पहुंचाना।
ਚਲੋ।
Bye bye bye. परदेस जा रहे हो ਪੁਤਲੀ ਘਰ?
ਚੱਲ ਚੱਲ
ਸਟੋਕ ਇਕੱਠਾ ਕਰ ਲਿਆ ਉਹਨਾਂ ਨੇ ਆਪਣੇ ਲੋਹੜੀ ਦਾ।
ਪੂਰੀ ਤੇਰੀ ਹੋਈ।
ਇਹ ਜਾਂਦੇ ਤੈਨੂੰ ਹਾਲੇ ਲੋਹੜੀ ਨੂੰ ਮਹੀਨਾ ਪਿਆ ਕਮ ਸੇ ਕਮ
ਇਹ ਕਰੇਜ਼ ਹੈ, ਠੀਕ ਹੈ, ਅੰਮ੍ਰਿਤਸਰੀਆਂ ਦਾ ਕਰੇਜ਼ ਹੈ ਲੋਹੜੀ ਵਾਸਤੇ।
ਹੈ ਕਰੇਜ਼। ਇਹ ਤੇ ਗੱਲ ਹੈਗੀ ਵੈਸੇ। ਸੋਚਣ ਦਾ ਹੀ ਕਿੱਧਰੋਂ ਜਾਈਏ। ਇੱਧਰ ਵੀ ਗੁੱਡੇ, ਇਹ ਵੀ ਗੁੱਡੇ।
ਉਹ ਕਿੱਥੇ ਰੱਖਣੇ ਆ?
ਮਾਈ ਗॉड, ਇਹਦਾ ਵੀ ਗੁੱਡੇ ਗੁੱਡੇ ਹੋਇਆ ਪਿਆ ਸਭ ਕੁਝ।
ਨਹੀਂ, ਥੱਲੇ ਰੱਖ ਲਾ।
ਮਾਮਾ ਮੈਨੂੰ ਛੇ ਦਵਾ ਚੁੱਕ ਕੇ ਰੱਖਣਾ ਪੈਣਾ ਨਾ, ਗੁੱਡੀ ਆਪਣੀ ਉੱਥੇ ਪਈ ਆ ਉਹ।
ਪਤੰਗ।
ਹਾਂ, ਉਹ ਵੀ ਸਾਡਾ ਸਟੋਕ ਆ ਯਾਰ, ਉਹ ਸਟਾਈਲ ਸਾਡਾ ਹੀ ਹੈ ਸਦਾ।
ਇਹਦੀ ਸਪੈਸ਼ ਹੋਰ ਹੈਗਾ ਉਹ
ਚਲੋ ਇੱਧਰ ਹੋ ਫਿਰ। ਓ ਮਾਈ ਗॉड, ਥੱਲੇ ਵੀ ਆ।
ਉਹ ਕੱਲੀ ਤਿੰਨ ਸੌ ਸਾਢੇ ਤਿੰਨ ਸੌ ਮਿਲਦੀ ਆ।
ਲਾ ਦੇ, ਥੱਲੇ ਰੱਖ ਦੇਣਾ।
ਇੱਥੇ ਰੱਖ ਦੇਣਾ ਥੱਲੇ।
ਅੱਛਾ, ਤੁਸੀਂ ਆਪਣੇ ਸਾਰੇ ਗੁੱਡੇ ਛੇ ਤਾਵਾ ਵਾਲੇ ਵੀ ਬਣਾ ਕੇ ਰੱਖੇ ਹੋਏ ਆ।
ਹਾਂਜੀ ਹਾਂਜੀ, ਕੱਢੇ ਹੋਏ ਆਪਾਂ ਗੁੱਡੇ ਸਾਰੇ ਛੋਟੇ।
ਸਹੀ ਹੈ, ਸਹੀ ਆ। ਅੱਛਾ, ਉਹ ਵੀ ਪਏ ਆ।
ਸਾਡੇ ਉਹ ਪਏ ਹੋਏ ਗੁੱਡੇ ਉਹ।
ਵਾਹ ਵਾਹ, ਠੀਕ ਹੈ।
ਇਹ ਵੀ ਮੈਨੂੰ ਲੱਗਦਾ ਚਾਰ ਸੌ ਗੁੱਡੀ ਤੇ ਉਹ ਪਈ ਉਧਰ ਸਾਡੀ।
ਚਾਰ ਸੌ ਪਈ। ਹਾਂ,
ਹੂੰ, ਵਧੀਆ ਵਧੀਆ। ਇਹਨੂੰ ਕਹਿੰਦੇ ਸ਼ੌਂਕ ਭਾਈ,
ਗੱਲ ਸੁਣ ਏ, ਆ ਜਗ੍ਹਾ ਬੈਸਟ
ਹੂੰ
ਮਹੀਨਾ ਪਹਿਲਾਂ ਹੀ ਇਕੱਠਾ ਕਰਨ ਦੇ।
ਹੈ।
ਵੈਸੇ ਨਾ ਜਿੰਨੀ ਦੇਰ ਨੂੰ ਲੋਹੜੀ ਆਉਂਦੀ ਨਾ, ਲੋਹੜੀ ਲੱਗ ਸੀਰੀਅਸਲੀ ਇਸ ਚੀਜ਼ਾਂ ਮੁੱਕ ਜਾਂਦੀਆਂ ਆ।
ਆਹੋ, ਉਹ ਤੇ ਗੱਲ ਕੀ, ਨਾਲੇ ਮਹਿੰਗੀ ਹੋ ਜਾਂਦੀ ਉਹਦੇ ਲਈ ਤੁਹਾਨੂੰ
ਹੂੰ
ਇਹ ਤਾਂ ਹੁਣ ਬੜੀ ਮਹਿੰਗੀ ਹੋ ਗਈ ਹੈ,
ਇਹ ਆਪਾਂ ਤਾਂ ਹੀ ਤੁਹਾਨੂੰ ਪਤਾ ਨਾ,
ਹੂੰ
ਪਹਿਲੇ ਕਢਾ ਲਈ ਆ।
ਅੰਮ੍ਰਿਤਸਰੀਏ ਸਕੀਮੀ ਹੈਗੇ ਬੰਦੇ।
ਅੰਬਰਸਰ ਅੰਮ੍ਰਿਤਸਰੀ ਸਕੀਮੀ ਸਰੀ।
ਇੱਥੇ ਰੱਖਦੇ ਯਾਰ।
ਸਕੀਮੀ ਸਕੀਮੀ ਆ ਵੀ ਚੱਕ ਲੈ।
ਆ ਭਾਜੀ ਕੁਛ ਕਹਿ ਰਹੀ। ਹਾਂਜੀ, ਕੀ ਕਿਹਾ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਚੱਲ, ਪੂਰੀ ਫਤਿਹ ਬੁਲਾ ਦੇ ਇੱਕ ਵਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਆ ਜਾ ਇੱਧਰ।